ਅੱਜ ਵਾਲੇ ਪ੍ਰਿੰਟ ਦੇਖ ਕੇ ਤੁਸੀਂ ਸੱਚਮੁੱਚ ਹੈਰਾਨ ਰਹਿ ਜਾਣਾ ਕਿ ਗਰਮ ਸੂਟਾਂ ਦੇ ਵਿੱਚ ਵੀ ਇੰਨੇ ਸੋਹਣੇ ਪ੍ਰਿੰਟ ਆ ਸਕਦੇ ਨੇ। ramtex ਦਾ ਫੈਬਰਿਕ ਰਹੂਗਾ ਔਰ ਪ੍ਰਿੰਟ ਵੱਧ ਤੋਂ ਵੱਧ ਲਾਈਟ, ਡਾਰਕ ਹਰ ਤਰ੍ਹਾਂ ਦਾ ਪ੍ਰਿੰਟ ਆਪਣੇ ਕੋਲ ਅਵੇਲੇਬਲ ਹੈਗਾ ਜੀ। ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਹੀ ਸਲਵਾਰ ਰਹੂਗੀ ਡਿਜੀਟਲ ਪ੍ਰਿੰਟ ਦੇ ਵਿੱਚ। ਐਜ਼ it is ਇਦਾਂ ਦੇ ਹੀ ਰਹਿਣਗੇ, ਚਾਹੇ ਤੁਸੀਂ ਇਹਨਾਂ ਨੂੰ ਦੋ ਤਿੰਨ ਸਾਲ ਹੰਢਾ ਲਓ, ਕੋਈ ਬੋਰ ਨਹੀਂ ਆਏਗੀ। ਔਰ ਤੁਸੀਂ ਸਭ ਜਾਣਦੇ ਹੋ ਕਿ ramtex ਦਾ ਫੈਬਰਿਕ ਬੈਸਟ ਤੋਂ ਬੈਸਟ ਹੁੰਦਾ ਹੈ ਗਰਮ ਫੈਬਰਿਕ ਦੇ ਵਿੱਚ। ਔਰ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹੋ, ਜਿਵੇਂ ਸਲਵਾਰ ਦੇ ਪੌਂਚਿਆਂ ਤੇ ਵਰਕ ਕਰਵਾ ਸਕਦੇ ਹੋ, ਕੱਟ ਵਰਕ ਦੇ ਨਾਲ ਵੀ ਡਿਜ਼ਾਈਨ ਹੋ ਜਾਣਗੇ। ਬਾਕੀ ਇਹ ਨਾਰਮਲ ਪਸ਼ਮੀਨੇ ਤੇ ਬਣੇ ਹੋਏ ਸੂਟ ਨੇ। ਪ੍ਰਾਈਜ਼ ਸਭ ਦੇ ਲਿਖੇ ਹੋਏ ਨੇ, ਨਾਲ ਦੀ ਨਾਲ ਤੁਸੀਂ ਚੈੱਕ ਕਰਦੇ ਜਾਇਓ। ਔਰ ਇਹਨਾਂ ਦੇ ਘੇਰੇ ਤੇ ਵਰਕ ਆਊਗਾ ਔਰ ਨਾਲ ਸਾਈਡਾਂ ਤੇ ਜਿਹੜਾ ਸ਼ੋਅ ਕਰਦੇ ਪਏ ਆ, ਇਹ ਨਾਲ ਸਲੀਵਸ ਤੇ ਵਰਕ ਆਊਗਾ। ਪੌਂਚਿਆਂ ਤੇ ਵਰਕ ਨਹੀਂ ਹੈਗਾ, ਸਿਰਫ ਘੇਰੇ ਤੇ ਔਰ ਬਾਹਾਂ ਤੇ ਵਰਕ ਆਊਗਾ। ਇਹਦੇ ਵਿੱਚ ਇੱਕ ਹੋਰ ਡਿਜ਼ਾਈਨ ਆਪਾਂ ਨਿਊ ਲਾਂਚ ਕੀਤਾ ਹੋਇਆ, ਜੋ ਕਿ ਬਹੁਤ ਜ਼ਿਆਦਾ ਸੋਹਣਾ ਬਣਿਆ ਹੈ। ਜੇ ਤੁਹਾਡੀ ਏਜ ਜ਼ਿਆਦਾ ਹੈ ਤੇ ਤੁਸੀਂ ਇਦਾਂ ਦੇ ਘੇਰੇ ਵਾਲੇ ਡਿਜ਼ਾਈਨ ਲੈ ਸਕਦੇ ਹੋ। ਡਾਰਕ ਪਸ਼ਮੀਨੇ ਦੇ ਉੱਪਰ ਤਾਂ ਇਹ ਕਲਰ ਵੈਸੇ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਅੱਜ ਕਾਫੀ ਡਿਜ਼ਾਈਨ ਆਪਾਂ ਪਸ਼ਮੀਨੇ ਦੇ ਉੱਪਰ ਰੈਡੀ ਕੀਤੇ ਨੇ। ਇਹ ਸਾਰੇ ਡਿਜ਼ਾਈਨ ਜਿਹੜੇ ਪ੍ਰਾਈਸ ਨੇ ਨਾਲ ਦੀ ਨਾਲ ਮੈਂਸ਼ਨ ਕੀਤਾ ਹੋਇਆ। ਤੁਹਾਨੂੰ ਕਿਹੜਾ ਵੀ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਸਕਦੇ ਹੋ ਜੀ। Thank you.